SGPC ਪ੍ਰਧਾਨ Harjinder Singh Dhami ਦੇ ਵੱਲੋਂ ਬੀਬੀ ਜਗੀਰ ਕੌਰ ਨੂੰ ਲੈ ਕੇ ਗਲਤ ਸ਼ਬਦਾਵਲੀ ਦੀ ਵਰਤੋਂ ਕੀਤੀ ਗਈ ਹੈ। ਦਲਜੀਤ ਸਿੰਘ ਜੀ, ਕਿਵੇਂ ਦੇਖਦੇ ਹੋ ਇਸ ਬਿਆਨ ਨੂੰ? ਹਾਲਾਂਕਿ ਇਸ ਬਿਆਨ ਤੋਂ ਬਾਅਦ ਧਾਮੀ ਸਾਹਿਬ ਵੱਲੋਂ ਇਸ ਦੇ ਉੱਤੇ ਕਹਿ ਲਓ ਕਿ ਆਪਣੀ ਮਾਫੀ ਮੰਗ ਲਈ ਜਾਂਦੀ ਹੈ, ਜਿਸ ਤੋਂ ਬਾਅਦ ਬੀਬੀ ਜਗੀਰ ਕੌਰ ਦਾ ਰਿਐਕਸ਼ਨ ਵੀ ਸਾਹਮਣੇ ਆ ਜਾਂਦਾ ਹੈ। ਐਡੀ ਵੱਡੀ ਸੰਸਥਾ ਤੇ ਉਸ ਦੇ ਪ੍ਰਧਾਨ ਵੱਲੋਂ ਅਜਿਹੀ ਸ਼ਬਦਾਵਲੀ ਦਾ ਵਰਤੇ ਜਾਣਾ, ਕਿਵੇਂ ਦੇਖਦੇ ਹੋ ਤੁਸੀਂ ਇਸ ਨੂੰ?
SGPC ਜਿਵੇਂ ਤੁਸੀਂ ਕਿਹਾ ਕਿ ਸਿੱਖਾਂ ਦੀ ਸਰਮੌਰ ਸੰਸਥਾ ਹੈਗੀ ਹੈ, ਇਹਦੇ ਉੱਤੇ ਜਿਹੜੇ ਬੰਦੇ ਲਾਏ ਜਾਂਦੇ ਨੇ, ਜੋ ਪ੍ਰਧਾਨ ਹੁੰਦੇ ਨੇ ਜਾਂ ਮੈਂਬਰ ਸਾਹਿਬਾਨ, ਉਸ ਤੋਂ ਬਾਅਦ ਜਥੇਦਾਰ, ਸੋ ਇਹ ਟੌਪ ਲੈਵਲ ਦੇ ਹਾਈ ਜਿਹੜੇ ਆਪਾਂ ਕਹੀਏ ਵੀ ਕੁਆਲੀਫਾਈਡ ਬੰਦੇ ਜਿਹੜੇ ਨੇ ਹੋਣੇ ਚਾਹੀਦੇ, ਜਿਨ੍ਹਾਂ ਨੂੰ ਸਿੱਖੀ ਦੀ ਭਰਪੂਰ ਨੌਲੇਜ ਹੋਵੇ, ਕਿਉਂਕਿ ਆਹ 4-5 ਅਹੁਦੇ ਹੀ ਤਾਂ ਸਭ ਤੋਂ ਵੱਡੇ ਅਹੁਦੇ ਆ। ਹੁਣ ਜੇ ਗੱਲ ਈਸਾਈ ਧਰਮ ਦੀ ਕਰੀਏ ਤਾਂ ਪੋਪ ਕਿੱਡਾ ਵੱਡਾ ਅਹੁਦਾ ਹੈਗਾ। ਸੋ ਇਸੇ ਤਰੀਕੇ ਦੇ ਨਾਲ ਇਹ ਸਾਡੇ ਜਿਹੜੇ ਨੇ ਸਰਮੌਰ ਸੰਸਥਾਵਾਂ ਦੇ ਸਰਮੌਰ ਜਿਹੜੇ ਆਗੂ ਨੇ, ਤੇ ਜੇ ਇਹ ਇਸ ਤਰ੍ਹਾਂ ਦੀ ਸ਼ਬਦਾਵਲੀ ਵਰਤਦੇ ਨੇ, ਉਹ ਕਿਤੇ ਰਿਕਾਰਡ ਹੋ ਗਈ, ਤਾਂ ਤੁਸੀਂ ਇਹ ਦੇਖੋ ਵੀ ਇਹ ਪਰਸਨਲੀ ਬੈਠੇ ਕਿਤੇ ਪ੍ਰਾਈਵੇਟ ਗੱਲਾਂ ਬਾਤਾਂ ਕਰਦੇ ਹੋਏ ਇਹ ਕਿਹੋ ਜਿਹੀ ਸ਼ਬਦਾਵਲੀ ਜਿਹੜੀ ਆ ਉਹ ਵਰਤਦੇ ਹੋਣਗੇ। ਕੀ ਇਹ ਸ਼ੋਭਾ ਦਿੰਦੀਆਂ? SGPC ਪ੍ਰਧਾਨ ਨੂੰ ਕਹੋ ਜਾਂ ਫਿਰ ਹੋਰ ਜਿਹੜੇ ਮੈਂਬਰ ਹੈਗੇ ਆ, ਕੋਈ ਇਸ ਤਰ੍ਹਾਂ ਦੀ ਸ਼ਬਦਾਵਲੀ ਵਰਤ ਰਿਹਾ ਹੋਵੇ ਤਾਂ ਇਹ ਉਹਨਾਂ ਨੂੰ ਸ਼ੋਭਾ ਦਿੰਦੀਆਂ ਨੇ ਗੱਲਾਂ? ਇੱਥੋਂ ਪਤਾ ਲੱਗਦਾ ਵੀ ਸਾਡੀਆਂ ਸੰਸਥਾਵਾਂ ਦੇ ਵਿੱਚ ਨਿਘਾਰ ਆਇਆ। ਜਿਹੜੀਆਂ ਕੀ ਕਹੀਏ ਭਈ ਜਿਹੜੀਆਂ ਆਪਣੇ ਮਤਲਬ ਦੀਆਂ ਕੀਤੀਆਂ ਗਈਆਂ ਨਿਯੁਕਤੀਆਂ, ਆਪਣੇ ਮਤਲਬ ਦੇ ਚੁਣੇ ਗਏ ਜਥੇਦਾਰ, ਜਾਂ ਫਿਰ ਇਹ ਸਾਰਾ ਕੁਝ ਉਹਦੇ ਵਿੱਚੋਂ ਨਿਕਲਿਆ। ਫਿਰ ਆਪਾਂ ਕਹੀਏ ਇਹ ਗੱਲਾਂ ਰਿਪੀਟ ਹੋ ਜਾਂਦੀਆਂ, ਪਰ ਬਾਦਲ ਪਰਿਵਾਰ ਦੇ ਰਾਹੀਂ ਸੈਂਟਰ ਨੇ, ਏਜੰਸੀਆਂ ਨੇ ਸਾਡੀਆਂ ਸੰਸਥਾਵਾਂ ਦਾ ਐਡਾ ਵੱਡਾ ਨਿਗਾਰ ਜਿਹੜਾ ਹੈਗਾ ਉਹ ਲਿਆਂਦਾ ਕਿ ਆਪਣੇ ਬੰਦੇ ਜਿਹੜੇ ਨੇ ਉੱਥੇ ਫਿੱਟ ਕੀਤੇ ਗਏ ਨੇ। ਅਸੀਂ ਕਿਸੇ ਨੂੰ ਗਲਤ ਨਹੀਂ ਕਹਿੰਦੇ। Harjinder Singh Dhami ਵੀ ਐਡਵੋਕੇਟ ਨੇ ਤੇ ਉਹਨਾਂ ਦੀ ਵੀ ਉਹ ਇਹ ਨਹੀਂ ਕਹਿ ਸਕਦੇ ਆਪਾਂ ਵੀ ਉਹਨਾਂ ਕੋਲ ਪੜ੍ਹਾਈ ਨਹੀਂ ਹੈਗੀ, ਉਹਨਾਂ ਕੋਲ ਜਾਣਕਾਰੀ ਨਹੀਂ ਹੈਗੀ, ਪਰ ਕੀ ਉਹਨਾਂ ਦੇ ਵਿੱਚ ਨਿਮਰਤਾ ਹੈ ਕਿਸੇ ਦੇ ਪ੍ਰਤੀ? ਹੁਣ ਤੁਸੀਂ ਦੇਖੋ ਬੀਬੀ ਜਗੀਰ ਕੌਰ ਇਸ ਵੇਲੇ ਜੇ ਦੇਖੀਏ ਨਾ, ਪਹਿਲਾਂ ਕਿਸੇ ਵੇਲੇ ਉਹ ਅਕਾਲੀ ਦਲ ਦਾ ਹਿੱਸਾ ਸੀ, ਪਰ ਇਸ ਵੇਲੇ ਉਹ ਐਂਟੀ ਅਕਾਲੀ ਦਲ ਹੈ। ਕੀ Harjinder Singh Dhami ਹੋਰੀ ਬਾਦਲਾਂ ਦੇ ਪੱਖੋਂ ਇਹ ਜਿਹੜਾ ਬੀਬੀ ਜਿਹੜੀ ਜਗੀਰ ਕੌਰ ਵਾਲੇ ਰਿਪਲਾਈ ਕਰ ਰਹੇ ਨੇ? ਮਤਲਬ ਕਿ ਇਹਨਾਂ ਦੇ ਧਿਰ ਦੇ ਹੋ ਕੇ ਬੀਬੀ ਜਗੀਰ ਕੌਰ ਨੂੰ ਗਾਲਾਂ ਕੱਢੀਆਂ ਜਾ ਰਹੀਆਂ। ਮੰਨ ਲਓ ਬੀਬੀ ਜਗੀਰ ਕੌਰ ਦੀ ਜਗ੍ਹਾ ਕੋਈ ਹੋਰ ਕਿਸੇ ਦਾ ਨਾਮ ਲਿਆ ਹੁੰਦਾ ਜੋ ਅਕਾਲੀ ਦਲ ਦੇ ਵਿੱਚ ਨੇ, ਬਿਕਰਮਜੀਤ ਮਜੀਠੀਆ ਜਾਂ ਫਿਰ ਹੋਰ ਨੇ, ਕੀ Harjinder Singh Dhami ਦਾ ਉਹਨਾਂ ਦੇ ਪ੍ਰਤੀ ਵੀ ਇਸ ਤਰ੍ਹਾਂ ਦੀ ਰਿਐਕਸ਼ਨ ਹੁੰਦਾ? ਸੋ ਮਤਲਬ ਦੇਖੋ ਇਨਟੋਲਰੈਂਸ ਕਿੰਨੀ ਸਾਡੀਆਂ ਸੰਸਥਾਵਾਂ ਦੇ ਵਿੱਚ ਹੈ ਕਿ ਅਸੀਂ ਆਪਣੇ ਵਿਰੋਧੀਆਂ ਦੀਆਂ ਉਹਨਾਂ ਦਾ ਨਾਮ ਸੁਣ ਕੇ ਰਾਜੀ ਨਹੀਂ ਕਿ ਬੀਬੀ ਜਗੀਰ ਕੌਰ ਕੌਣ ਹੁੰਦੀ ਹੈ। ਤੁਸੀਂ ਕਿਸੇ ਵੇਲੇ ਦੇਖੋ ਵੀ ਉਹ ਵੀ ਪ੍ਰਧਾਨ ਸੀ, ਕੀ ਇਹ ਵੀ ਗੱਲ ਹੋ ਸਕਦੀ ਹੈ ਵੀ ਉਹ ਵੀ ਪ੍ਰਧਾਨ ਕਿਸੇ ਵੇਲੇ ਰਹੀ ਹੈ, ਜਾਂ ਉਹ ਧਾਮੀ ਸਾਹਿਬ ਦੇ ਅਗੇਂਸਟ ਜਿਹੜੇ ਨੇ ਉਹ ਖੜੇ ਹੋਏ ਪਿਛਲੇ ਸਮੇਂ 'ਚ, ਬੇਸ਼ੱਕ ਉਹ ਹਾਰ ਗਏ, ਪਰ ਕੀ ਇਹ ਸਾਰੀਆਂ ਚੀਜ਼ਾਂ ਉਹਦੇ ਚੋਂ ਨਿਕਲਦੀਆਂ? ਇਹ ਕੀ ਹੰਕਾਰ, ਐਟੀਟਿਊਡ ਜਾਂ ਵਿਰੋਧਤਾ, ਇਹ ਸਾਡਾ ਸਾਰਾ ਕੁਝ ਜਿਹੜਾ ਹੈਗਾ ਤੁਸੀਂ ਦੇਖੋ ਬੜੀ ਹੈਰਾਨਗੀ, ਸ਼ਰਮਿੰਦਗੀ ਹੁੰਦੀ ਹੈ। ਤੇ ਫਿਰ ਆਪਾਂ ਕਿਵੇਂ ਕਹਿ ਦਿੰਦੇ ਆ ਵੀ ਸਿੱਖੀ ਦਾ ਪ੍ਰਚਾਰ ਹੋਏਗਾ, SGPC ਦੇ ਚੁਣੇ ਹੋਏ ਨੁਮਾਇੰਦੇ ਜਿਹੜੇ ਨੇ ਉਹ ਸਿੱਖੀ ਦਾ ਪ੍ਰਚਾਰ ਕਰਨਗੇ ਪਿੰਡਾਂ ਪਿੰਡਾਂ ਦੇ ਵਿੱਚ ਜਾ ਕੇ। ਇੱਥੇ ਈਸਾਈਅਤ ਜਿਹੜੀ ਹੈ ਬੜੇ ਵੱਡੇ ਪੱਧਰ ਦੇ ਉੱਤੇ ਕਾਬਜ ਹੁੰਦੀ ਜਾ ਰਹੀ ਹੈ। ਸੋ ਇਹ ਸਾਰਾ ਕੁਝ ਮੈਂ ਕਹਿੰਦਾ ਵੀ ਇਹਨਾਂ ਦਾ ਹੀ ਦਿੱਤਾ ਆ। ਫਿਰ ਜੇ ਇਹ ਸੁਹਿਰਦ ਹੁੰਦੇ, ਜੇ ਇਹਨਾਂ ਦੇ ਵਿੱਚ ਵਾਕਈ ਸਿੱਖੀ ਪ੍ਰਤੀ ਪਿਆਰ ਹੁੰਦਾ, ਤਾਂ ਫਿਰ ਇਹ ਸਾਰਾ ਕੁਝ ਨਾ ਨਿਕਲਦਾ। ਇਹ ਬੰਦੇ ਦੀ ਜ਼ੁਬਾਨ 'ਚੋਂ ਹੀ ਪਤਾ ਲੱਗ ਜਾਂਦਾ ਨਾ ਬੰਦੇ ਇਹ ਫੁੱਲ ਵਖੇਰ ਰਿਹਾ ਜਿਹੜੇ ਇਹ। ਸੋ ਹੁਣ ਤੁਸੀਂ ਦੇਖੋ, ਪਿਛਲੇ ਦਿਨੀ Harjinder Singh Dhami ਹੋਰਾਂ ਨੇ ਇੱਕ ਗਰੁੱਪ ਨਾਲ ਬਿਠਾ ਕੇ ਇੱਕ ਜਥਾ ਟਾਈਪ ਇੱਕ ਵੀਡੀਓ ਬਣਾਈ ਹੈ। ਉਹਦੇ ਵਿੱਚ ਕਿਹਾ ਕਿ ਭਾਈ ਨਰੈਣ ਸਿੰਘ ਚੌੜੇ ਨੂੰ ਪੰਥ ਚੋਂ ਛੇਕਿਆ ਜਾਵੇ ਕਿ ਉਹਨੇ ਜੀ ਇੱਥੇ ਆ ਕੇ ਗੋਲੀ ਚਲਾਈ ਹੈ। ਹੁਣ ਮੈਨੂੰ ਇਹ ਦੱਸੋ ਭਈ ਉਹ ਠੀਕ ਹੈ, ਉਹ ਵੀ ਆਪਾਂ ਇਹ ਨਹੀਂ ਕਹਿੰਦੇ ਵੀ ਉਹ ਸਹੀ ਨਹੀਂ ਹੈ, ਸਹੀ ਹੈ ਜਾਂ ਉਹ ਗਲਤ ਆ। ਆਪਾਂ ਇਹ ਗੱਲ ਕਹਿੰਦੇ ਆ ਵੀ ਤੁਸੀਂ ਦਰਬਾਰ ਸਾਹਿਬ ਦੇ ਪਰਕਰਮਾ ਦੇ ਅੰਦਰ ਉਹ ਸਾਰਾ ਜਿਹੜਾ ਇੱਕ ਤੁਹਾਡਾ ਚੁਫੇਰਾ ਹੈਗਾ, ਉਹਦੇ ਅੰਦਰ ਤੁਸੀਂ ਫੋਨ ਕਾਲ ਰਾਹੀਂ ਗਾਲਾਂ ਕੱਢ ਰਹੇ ਹੋ, ਤੇ ਇਹ ਕਿੱਡੀ ਕੁ ਵੱਡੀ ਜਿਹੜੀ ਹੈ ਤੁਸੀਂ ਮਤਲਬ ਕਿ ਸਿੱਖਿਆ ਦੇ ਰਹੇ ਹੋ ਲੋਕਾਂ ਨੂੰ। ਕੀ ਇਹ ਉਲਟ ਨਹੀਂ ਹੈ? ਕੀ ਇਹ ਸਾਡੇ ਸੰਸਥਾਵਾਂ ਦੀ, ਸਾਡੇ ਧਾਰਮਿਕ ਸਥਾਨ ਦੀ ਬੇਅਦਬੀ ਨਹੀਂ ਹੈ? ਕੀ ਤੁਹਾਨੂੰ ਵੀ ਪੰਥ ਚੋਂ ਛੇਕਣ ਦਾ ਮਤਾ ਲਿਆਉਣਾ ਚਾਹੀਦਾ ਧਾਮੀ ਸਾਹਿਬ? ਤੁਸੀਂ ਦੂਜਿਆਂ ਲਈ ਤਾਂ ਕਹਿ ਦਿੱਤਾ ਵੀ ਭਾਈ ਨਰੈਣ ਸਿੰਘ ਚੌੜੇ ਨੇ ਇਹ ਕੀਤਾ, ਉਹਨਾਂ ਨੂੰ ਪੰਥ ਚੋਂ ਛੇਕ ਦਿਓ। ਹਾਲਾਂਕਿ ਪੰਥ ਚੋਂ ਛੇਕਣ ਵਾਲੇ ਕੰਮ ਜਿਹੜੇ ਨੇ ਉਹ ਬਾਦਲ ਪਰਿਵਾਰ ਨੇ ਕੀਤੇ ਆ। ਕੀ ਸੌਦਾ ਸਾਧ ਜਿਹੜਾ ਹੈਗਾ ਉਹਨੂੰ ਮੁਆਫੀ ਦੇਣਾ, ਐਡਾ ਵੱਡਾ ਬੱਜਰ ਗੁਨਾਹ ਜਿਹੜਾ ਕੀਤਾ ਗਿਆ, ਕੀ ਉਹ ਪੰਥ ਚੋਂ ਛੇਕਣ ਵਾਲੇ ਨਹੀਂ? ਕੀ ਧਰਨੇ ਤੇ ਬੈਠੇ ਲੋਕਾਂ ਦੇ ਉੱਤੇ ਗੋਲੀ ਚਲਵਾਉਣ ਦਾ ਆਰਡਰ ਦੇਣਾ, ਕੀ ਇਹ ਪੰਥ ਚੋਂ ਛੇਕਣ ਵਾਲੀ ਗੱਲ ਨਹੀਂ ਹੈ? ਕੀ ਤੁਸੀਂ ਆਪ ਕਿਹਾ ਉੱਥੇ ਖੜੇ ਹੋ ਕੇ ਤੁਹਾਡੇ ਜਥੇਦਾਰਾਂ ਨੇ ਕਿ ਪੁਲਿਸ ਅਫਸਰ ਜਿਨ੍ਹਾਂ ਨੇ ਸਿੱਖਾਂ ਦਾ ਘਾਣ ਕੀਤਾ ਉਹਨਾਂ ਨੂੰ ਵੱਡੇ ਅਹੁਦੇ ਦਿੱਤੇ, ਕੀ ਇਹ ਗੱਲਾਂ ਜਿਹੜੀਆਂ ਕੀਤੀਆਂ ਗਈਆਂ ਇਹ ਪੰਥ ਚੋਂ ਛੇਕਣ ਵਾਲੀਆਂ ਨਹੀਂ? ਪਰ ਨਹੀਂ, ਤੁਹਾਨੂੰ ਨਰਾਇਣ ਸਿੰਘ ਚੌੜੇ ਦੀ ਉਹ ਚਲਾਈ ਗਈ ਗੋਲੀ ਜਿਹੜੀ ਉੱਪਰ ਜਾ ਕੇ ਵੱਜ ਜਾਂਦੀ ਹੈ ਕਿਤੇ, ਤੇ ਉਹਦੇ ਕਰਕੇ ਤੁਹਾਨੂੰ ਲੱਗਦਾ ਵੀ ਉਹਨੂੰ ਪੰਥ ਚੋਂ ਛੇਕ ਦੇਣਾ ਚਾਹੀਦਾ। ਪਰ ਤੁਹਾਡੇ ਬੰਦੇ, ਤੁਹਾਡੀ ਧਿਰ ਜਿਹੜੀ ਹੈ ਉਹ 100 ਵੱਡੇ ਗੁਨਾਹ ਕਰ ਲਏ, ਪਰ ਉਹ ਪੰਥ ਚੋਂ ਨਹੀਂ ਛੇਕੇ ਗਏ। ਤੁਸੀਂ ਗਾਲਾਂ ਕੱਢੋ ਬਹਿ ਕੇ, ਤੁਸੀਂ ਨਹੀਂ ਛੇਕੇ ਗਏ। ਗੱਲ ਉਹੀ ਆ ਜਾਂਦੀ ਹੈ, ਬੇਸ਼ੱਕ ਜੋ ਮਰਜ਼ੀ ਕਹਿ ਲਓ ਭਈ ਆਪਣੀ ਧਿਰ ਆਪਣੀ ਹੈ, ਬਗਾਨੀ ਧਿਰ ਬਗਾਨੀ ਹੈ। ਸੋ ਜਿੰਨੀ ਦੇਰ ਇਹ ਸਾਡੇ ਵਿੱਚੋਂ ਨਹੀਂ ਨਿਕਲਦਾ, ਸਾਡੇ ਵੱਡੇ ਅਹੁਦਿਆਂ ਤੇ ਬੈਠੇ ਹੋਏ ਲੋਕ ਜਿਹੜੇ ਨਿਮਰਤਾ ਜਾਂ ਫਿਰ ਸਹਿਜ ਜਾਂ ਫਿਰ ਦੂਸਰਿਆਂ ਪ੍ਰਤੀ ਪਿਆਰ, ਸਿੱਖੀ ਪ੍ਰਤੀ ਪਿਆਰ ਨਹੀਂ ਲੈ ਕੇ ਆਉਂਦੇ ਆਪਣੇ ਮਨਾਂ ਦੇ ਵਿੱਚ, ਤਾਂ ਫਿਰ ਇਹੀ ਕੁਛ ਨਿਕਲਣਾ ਇਹੀ ਹੈ। ਇਸ ਤੋਂ ਜ਼ਿਆਦਾ ਕੋਈ ਉਮੀਦ ਜਿਹੜੀ ਆ ਉਹ ਨਹੀਂ ਕੀਤੀ ਜਾ ਸਕਦੀ।
ਦਲਜੀਤ ਸਿੰਘ ਜੀ, ਜੇ ਆਪਾਂ ਗੱਲ ਕਰੀਏ ਜੋ ਇੱਕ ਚੈਨਲ ਉੱਤੇ ਬੀਬੀ ਜਗੀਰ ਕੌਰ ਵੱਲੋਂ ਕਹ ਲਓ ਕਿ ਰਿਐਕਸ਼ਨ ਦਿੱਤਾ ਗਿਆ ਸੀ, ਆਪਣਾ ਸਫਾਈ ਦਿੱਤੀ ਗਈ ਸੀ, ਉਹਦੇ ਵਿੱਚ ਉਹਨਾਂ ਨੇ ਕਿਹਾ ਸੀਗਾ ਕਿ ਗੱਲ ਕੀ ਹੋਈ ਸੀਗੀ ਕਿ ਉਹਨਾਂ ਵੱਲੋਂ ਕਿਹਾ ਗਿਆ ਕਿ ਜੋ ਅਕਾਲ ਤਖਤ ਸਾਹਿਬ ਦੇ ਵੱਲੋਂ ਫੈਸਲੇ ਨੇ ਉਹਨਾਂ ਨੂੰ ਉਸੇ ਤਰੀਕੇ ਲਾਗੂ ਕੀਤਾ ਜਾਵੇ, ਤੇ ਇਸ ਦੇ ਕਹਿ ਲਓ ਕਿ ਇਸ ਦੇ ਵਜੋਂ ਉਹਨਾਂ ਨੇ ਅਜਿਹੀ ਸ਼ਬਦਾਵਲੀ ਵਰਤੀ ਹੈ ਕਿ ਲੱਗਦਾ ਕਿ ਉਹ ਜੋ ਫੈਸਲੇ ਉਸ ਦਿਨ ਅਕਾਲ ਤਖਤ ਸਾਹਿਬ ਵੱਲੋਂ ਹੋਏ ਸੀਗੇ ਕਿ ਜੋ ਅਸਤੀਫੇ ਮਨਜ਼ੂਰ ਹੋਣ, ਉਸ ਨੂੰ ਉਹ ਨਹੀਂ ਲਾਗੂ ਕਰਨਾ, ਉਸ ਨੂੰ ਲੈ ਕੇ ਸਾਰਾ ਕੁਝ ਹੋਇਆ। ਇਹ ਲੱਗਦਾ ਕਿ ਫੈਸਲਾ ਕਿ ਉਹ
ਦੇਖੋ, ਉਹਦੇ ਵਿੱਚ ਬਹੁਤ ਕੰਪਲਿਕੇਸ਼ਨਸ ਨੇ, ਉਹ ਦਿਖਾ, ਮੇਰੇ ਹਿਸਾਬ ਦੇ ਨਾਲ ਆਪਾਂ ਨੂੰ ਇਹ ਗੱਲਾਂ ਕਰਨੀਆਂ ਨਹੀਂ ਚਾਹੀਦੀਆਂ ਜਨਤਕ ਤੌਰ ਤੇ, ਪਰ ਫਿਰ ਵੀ ਥੋੜਾ ਜਿਹਾ ਆਪਾਂ ਗੱਲ ਕਰ ਲੈਂਦੇ ਆ। ਪਰ ਇਹ ਦਿਖਾਇਆ ਕੁਛ ਜਾ ਰਿਹਾ, ਅੰਦਰ ਖਾਤੇ ਕੁਛ ਹੋ ਰਿਹਾ।
ਠੀਕ ਹੈ, ਉਹ ਕੁਝ ਲੋਕਾਂ ਦੀ ਸੈਟੀਸਫੈਕਸ਼ਨ ਨੂੰ ਲੈ ਕੇ ਕਿ ਲੋਕ ਸੈਟੀਸਫਾਈ ਹੋ ਜਾਣ ਤੇ ਜਾਂ ਕਹਿ ਦੇਣ ਵੀ ਹਾਂ ਵਾਕਿਆ ਹੀ ਇਹ ਜਿਹੜਾ ਇਨਸਾਫ ਕਰ ਦਿੱਤਾ ਗਿਆ, ਜਾਂ ਫਿਰ ਹੋਰ ਜਿਹੜੀ ਗੱਲਬਾਤ ਹੈਗੀ ਆ, ਅਸਤੀਫਿਆਂ ਵਾਲੀ ਗੱਲ ਵੀ ਠੰਡੇ ਬਸਤੇ 'ਚ ਪਾਉਣ ਦੀਆਂ ਤਿਆਰੀਆਂ ਨੇ ਮੇਰਾ ਖਿਆਲ ਦੇ ਵਿੱਚ। ਉਹ ਹੌਲੀ ਹੌਲੀ ਲੋਕ ਜਿਹੜੇ ਉਹ ਲੋਕਾਂ ਦੇ ਮਨਾਂ ਦੇ ਵਿੱਚੋਂ ਗੱਲਾਂ ਨਿਕਲ ਜਾਣਗੀਆਂ। ਸੋ ਕੁਝ ਇਸ ਤਰੀਕੇ ਦਾ ਕੀਤਾ ਜਾ ਰਿਹਾ। ਪਰ ਜਿਹੜੀ ਗੱਲ ਹੈ, ਹੁਣ ਆਪਾਂ ਬੀਬੀ ਜਗੀਰ ਕੌਰ ਦੀ ਵੀ ਗੱਲ ਕਰ ਲਈਏ ਤਾਂ ਉਹਨਾਂ ਨੇ ਵੀ ਕਿਹੜਾ ਕੋਈ ਉਹ ਕਿਹੜਾ ਦੁੱਧ ਧੋਤੇ ਨੇ, ਉਹਨਾਂ ਨੇ ਵੀ ਬਹੁਤ ਐਸਾ ਕੁਝ ਕੀਤਾ ਹੋਇਆ ਪਿਛਲੇ ਸਮੇਂ ਦੇ ਵਿੱਚ ਜੋ ਅੱਜ ਜੱਗ ਜ਼ਾਹਰ ਹੈਗਾ। ਪਰ ਫਿਰ ਵੀ ਗਾਲ ਕੱਢਣੀ ਔਰਤ ਨੂੰ ਜਾਂ ਮਰਦ ਨੂੰ, ਕਿਸੇ ਨੂੰ ਵੀ ਗਾਲ ਕੱਢਦੇ ਹੋ, ਗਾਲ ਤਾਂ ਗਾਲ ਹੀ ਹੁੰਦੀ ਹੈ ਨਾ। ਉਹ ਵੀ ਤੁਸੀਂ ਇੱਕ ਐਡੇ ਵੱਡੇ ਅਹੁਦੇ ਦੇ ਉੱਤੇ ਬੈਠੇ ਹੋਏ ਹੋ ਤੇ ਤੁਸੀਂ ਇੱਕ ਬੜੀ ਘਟੀਆ ਜਿਹੀ ਸ਼ਬਦਾਵਲੀ ਜਿਹੜੀ ਹੈ ਉਹ ਕਿਸੇ ਪ੍ਰਤੀ ਵਰਤ ਰਹੇ ਹੋ, ਸੋ ਉਹ ਕਦੇ ਵੀ ਜਾਇਜ਼ ਨਹੀਂ ਹੈਗੀ। ਸੋ ਇਹ ਇਸ ਗੱਲ ਦਾ ਅਸੀਂ ਵਿਰੋਧ ਕਰਦੇ ਹਾਂ ਤੇ ਆਪਾਂ ਚਾਹੁੰਦੇ ਹਾਂ ਵੀ ਬਾਈ ਸਾਡੀਆਂ ਸੰਸਥਾਵਾਂ ਦੇ ਉੱਤੇ ਉਹ ਬੰਦੇ ਆ ਕੇ ਬਹਿਣ ਜਿਹੜੇ ਵਾਕਿਆ ਹੀ ਜਿਹੜੇ ਨੇ ਉਹ ਸਿੱਖੀ ਨੂੰ ਪਰਨਾਏ ਹੋਣ, ਫਿਰ ਸਿੱਖੀ ਦਾ ਭਲਾ ਹੋ ਸਕਦਾ।
ਜੀ ਜੀ, ਤੇ ਤੁਹਾਡਾ ਧੰਨਵਾਦ ਕਰਦੇ ਹਾਂ, ਸਾਡੇ ਨਾਲ ਜੁੜਦੇ ਹੋ, ਆਪਣੇ ਵਿਚਾਰ ਕਹਿ ਲਓ ਕਿ ਬੇਖੌਫ ਦਰਸ਼ਕਾਂ ਦੇ ਅੱਗੇ ਰੱਖਦੇ ਹੋ। ਧੰਨਵਾਦ ਸਾਡੇ ਨਾਲ ਜੁੜਨ ਦੇ ਲਈ ਜੀ।
ਧੰਨਵਾਦ ਤੁਹਾਡਾ ਵੀ, ਤੁਹਾਡੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ।